ਓਏ, ਮੇਰੀ ਗੱਲ ਸੁਣ।
ਹਾਂ।
ਭਰਾ, ਆਪਣੇ ਪਿੰਡ ਪਾਲੇ ਉਹਨਾਂ ਨੇ ਇੱਕ ਭਰਾ ਢਾਊ ਜਿਹਾ ਲਿਆਂਦਾ ਈ।
ਕੀ?
ਢਾਊ ਜਿਹਾ ਏਦਾਂ ਕਿ ਉਹ ਚ ਬੰਦੇ ਆਉਂਦੇ ਈ।
ਉਹ ਭਰਾਵਾ, ਉਹ ਟੈਲੀਵਿਜ਼ਨ 'ਚ ਆਉਂਦਾ ਹੀ ਉਹਨੂੰ। ਮੈਨੂੰ ਵੀ ਪਤਾ ਕੌਣ ਦੱਸਣ ਦਿਆ ਸੀ।
ਅੱਛਾ। ਉਹ ਭਰਾ, ਇੱਕ ਦਿਨ ਮੈਂ ਉਹਨਾਂ ਘਰੇ ਗਿਆ, ਨਿਆਣੇ ਉਹਨਾਂ ਦੇ ਸ਼ਕਤੀਮਾਨ ਵੇਖਣ ਡੇ।
ਸ਼ਕਤੀਮਾਨ?
ਆਹੋ, ਉਹ ਇੱਕ ਬੰਦਾ ਜਾਂਦਾ ਲਾਲ ਜਿਹੇ ਕੱਪੜੇ ਵਾਲਾ, ਇੰਝ ਕਰ ਕਰ ਘੁੰਮੀ ਜਿਹਾ ਜਾਂਦਾ ਈ। ਮੈਂ ਤਾਂ ਡਰ ਕੇ ਭੱਜ ਗਿਆ, ਮੈਂ ਕਿਹਾ ਭੂਤ ਆ ਗਿਆ।
ਹੈਂ?
ਹੂੰ।
ਚੱਲ ਕੋਈ ਨਹੀਂ, ਆਪਾਂ ਅੱਜ ਚੱਲਦੇ ਵੇਖ ਕੇ ਆਉਂਦਾ ਮੈਂ ਵੀ ਭਲਾ ਕੀ ਉਹ ਹਿਸਾਬ ਜਿਹਾ।
ਆਹੋ, ਤੇ ਅੱਜ ਉਹ ਘੋਲ ਵੇਖਣ ਨਹੀਂ ਗਿਆ?
ਕਿੱਥੇ?
ਮੇਲੇ।
ਕਿਹੜੇ?
ਆ ਜਿਹੜਾ ਆਪਣੇ ਨਾਲ ਦੇ ਪਿੰਡ ਹੋਣ ਡਿਆ।
ਮੈਂ ਨਹੀਂ ਗਿਆ, ਗਰਮੀ ਬੜੀ ਯਾਰ।
ਗਰਮੀ ਤੇ ਬੜ ਹੈਗੀ ਆ, ਪਰ ਵੇਖ ਲੈਣਾ ਚਾਹੀਦਾ, ਬੜਾ ਮਜ਼ਾ ਬੜਾ ਆਉਂਦਾ ਈ ਪਰ।
ਹਾਂ ਹਾਂ, ਕਿੱਥੋਂ ਆਇਆ ਆ?
ਹੋ ਕਿੱਦਾਂ ਭਾਊ, ਕੀ ਹਾਲ ਚਾਲ?
ਲੈ ਓ ਉਸਤਾਦ ਜੀ, ਉਸਤਾਦ ਜੀ, ਕੀ ਹਾਲ ਨੇ?
ਬਾ ਵਧੀਆ ਵਧੀਆ, ਤੁਸੀਂ ਸੁਣਾਓ?
ਬਹਿ ਜਾ, ਬਹਿ ਜਾ, ਬਹਿ ਜਾ।
ਭਾਊ ਨੂੰ ਵਿੱਚ ਪਾ, ਵਿੱਚ ਪਾ।
ਹਾਂ, ਫਿਰ ਇਹ ਕੋਈ ਮੇਲਾ ਆਖੀ ਜਾਂਦਾ ਹੀ ਯਾਰ।
ਗਿਆ ਨੀ ਅੱਜ ਫਿਰ?
ਕਿਹੜਾ ਮੇਲਾ?
ਨਾਲ ਦੇ ਪਿੰਡ ਆਂਦਾ ਹੀ ਇਹ ਕੋਈ।
ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ।
ਹਾਂ।
ਆ।
ਮੈਂ ਤੇ ਵੇਖ ਕੇ ਆਇਆ ਕਬੱਡੀ, ਪਰ ਘੋਲ ਰਹਿ ਗਿਆ ਮੇਰਾ।
ਅੱਛਾ, ਘੋਲ।
ਕਿਹੜਾ ਕੋਲ?
ਘੋਲ ਨੀ ਤੈਨੂੰ ਪਤਾ ਓਏ?
ਆਹ ਭਲਵਾਨਾਂ ਦਾ?
ਆ ਭਲਵਾਨਾਂ ਨਾਲ ਜਿਹੜਾ ਹੁੰਦਾ।
ਆ ਠੀਕ ਠੀਕ ਠੀਕ, ਪਤਾ ਪਤਾ ਪਤਾ।
ਆਹੋ, ਉਹ ਬੜੀ ਸਿਰਾ ਕਰਾਉਂਦੇ, ਮੈਂ ਵੀ ਸੁਣਿਆ ਕਿਤੋਂ, ਪਰ ਮੈਂ ਕਦੀ ਆਪ ਨਹੀਂ ਵੇਖਿਆ ਯਾਰ।
ਚੱਲ ਕੋਈ ਨੀ, ਆਪਣਾ ਯਾਰ ਗਿਆ ਏ।
ਆ।
ਕਿਹੜਾ?
ਕਿਹੜਾ?
ਲੁੱਦਰ।
ਆਹ।
ਲੁੱਦਰ ਖਬਰੀ।
ਉਹ ਤੈਨੂੰ ਪਤਾ ਏ, ਉਹ ਘੋਲ ਤੋਂ ਬਗੈਰ ਆਉਂਦਾ ਹੀ ਨਹੀਂ।
ਲੈ ਕੋਈ ਗੱਲ ਹੀ ਨਹੀਂ ਫਿਰ।
ਹੂੰ, ਉਹ ਤੋਂ ਪੁੱਛਦੇ ਆ।
ਉਹਨੇ ਦੱਸ ਦੇਣਾ, ਉਹਨੇ ਦੱਸ ਦੇਣਾ, ਤਗੜਾ ਖਬਰੀ ਤੇ ਹੈਗਾ ਹੈ।
ਸਾਰਾ ਕੁਝ ਦੱਸ ਦੇਣਾ ਨੇ। ਆ।
ਆਹੋ।
ਤੂੰ ਕਿਹੜੇ ਵਕਤ ਨੂੰ ਫੜਿਆ? ਗੱਲ ਨਹੀਂ ਕੋ ਬਾਤ ਨਹੀਂ।
ਗੁਰੂਆ, ਤੈਨੂੰ ਮੈਂ ਕਿੱਡਾ ਤਕੜਾ ਘੋਲ ਦਿਖਾ ਕੇ ਲਿਆਇਆ।
ਉਹ ਜਾ ਵੇ ਘੋਲ ਜਲੇਬ ਨਹੀਂ ਖਾਣ ਦਿੱਤੇ, ਆਉਣ ਲੱਗਾ ਘੋਲ ਹੋ ਗਿਆ ਘੋਲ।
ਆਹ ਜਲੇਬ।
ਘੋਲ ਨੂੰ ਦਾ ਤੂੰ ਕੀ ਕਹਿਣਾ ਸੀ ਦੱਸ? ਕਿਹੜੇ ਚੱਕਣਾ ਪਾਇਆ ਸੀ?
ਕਿੱਡਾ ਤਕੜਾ ਘੋਲ ਦਿਖਾਇਆ ਤੈਨੂੰ।
ਓਏ ਓਏ ਲੁੱਦਰ ਆ ਗਏ, ਓਏ ਲੁੱਦਰ
ਓਏ
ਲੁੱਦਰ ਲੁੱਦਰ,
ਕੀ ਹਾਲ ਆ?
ਹੋਰ
ਕੀ ਹਾਲ ਆਈ?
ਹੋਰ ਕੀ?
ਹੋਰ ਲੁੱਦਰਾ, ਕੀ ਹਾਲ ਈ?
ਵਧੀਆ ਵਧੀਆ।
ਹੋਰ
ਹੋਰ
ਹੋਰ ਖਬਰੀ ਸਾਹਿਬ, ਕੀ ਹਾਲ ਨੇ?
ਸਾਈਡ ਤੇ ਕੰਮ ਕਰਦਾ
ਵਧੀਆ ਨੇ।
ਉਹ ਭਰਾਵਾ ਸਾਈਡ ਐਂਡ ਲਾ ਲਿਆ ਕਿਸੇ ਨੇ ਸਾਡਾ ਮੇਲੇ ਚ।
ਹੋਰ ਭਰਾ, ਕੀ ਹਾਲ? ਕੀ
ਮੇਲੇ ਚ ਆਵਾਜ਼
ਹੋਰ ਕੀ
ਉਹ ਲਾ ਦੇ ਉੱਥੇ ਮੇਲੇ ਚ ਲਾ
ਸਟੈਂਡ।
ਗੁਰੂਆ,
ਲਿਆ ਯਾਰ ਕਿਸੇ ਨੇ।
ਚਲੋ ਕੰਧ ਨਾਲ ਲਾ ਦੇ, ਇਹਦੇ ਨਾਲ, ਇਹਦੇ ਨਾਲ ਲਾ ਦੇ।
ਸਾਡੀ ਗੱਡੀ ਦਾ ਸਟੈਂਡ ਚੋਰੀ ਕਰ ਲਿਆ ਕਿਸੇ ਨੇ।
ਇਹਨੂੰ ਮੈਂ ਕਿਹਾ ਛੇਤੀ ਚੱਲੀਏ, ਇਹ ਕਰਦਾ ਨਹੀਂ ਛੋੜ।
ਪਾਰ ਕਰਦੇ, ਪਾਰ ਤੇ ਬਹਿ ਜਾ, ਆ ਜਾ ਲੁੱਦਰਾ, ਲੁੱਦਰਾ ਬਹਿ ਜਾ। ਭਾਉ ਯਾਰ ਲੁੱਦਰ ਨੂੰ, ਬਹਿ ਜਾ ਲੁੱਦਰਾ।
ਬਹਿ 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 ਬਹਿ। ਆਓ ਆ ਜਾਓ।
ਮੈਂ ਸਾਫ਼ ਕਰਦਾ ਲੁੱਦਰ ਪਹਿਲਵਾਨ ਲਈ।
ਉਹ ਪਾਣੀ ਨਹੀਂ ਆਇਆ ਯਾਰ, ਪਾਣੀ ਪੀਣਾ ਹੈ।
ਪਾਣੀ ਯਾਰ, ਪਾਣੀ
ਪਾਣੀ ਯਾਰ ਹੁਣ ਘਰੋਂ ਲਿਆਉਣਾ ਪੈਣਾ, ਘਰ ਬੜੀ
ਪਾਣੀ ਯਾਰ ਇਹਨੇ।
ਘਰੋਂ ਲਿਆਉਣਾ ਪੈਣਾ ਈ।
ਦੂਰ ਰਹਿਣ।
ਇਹਨੂੰ ਤੇ ਭਰਾਵਾ ਪਾਣੀ, ਲੰਗਰ, ਜਲੇਬ, ਪਕੌੜੇ।
ਇਹਨੇ ਪਿਆ ਭੁੱਖਾ, ਕੁਛ ਨਹੀਂ ਖਵਾਇਆ ਜਲੇਬ ਮਾਮਾ ਤੂੰ ਪੈ ਰਿਹਾ ਤੇ ਮੈਂ ਫੜੇ ਜਲੇਬ ਭੱਜ ਭੱਜ ਕਰੀ ਜਾਂਦਾ ਸੀ ਘਰੇ।
ਇਹਨੂੰ ਮੈਂ
ਨਹੀਂ ਆਏ ਕਿੱਥੋਂ ਜੇ?
ਉਹ ਭਰਾਵਾ ਇਹਨੇ ਪੰਗਾ ਪਾਇਆ ਸੀ, ਮੈਂ ਪਹਿਲਵਾਨ ਵੇਖਣੇ ਪਹਿਲਵਾਨ ਵੇਖਣੇ ਕਰੀ
ਇਹਨੂੰ ਮੈਂ ਘੋਲ ਦਿਖਾ ਕੇ ਲਿਆਉਣਾ ਮੈਂ। ਇਹਨੂੰ ਮੈਂ ਘੋਲ ਦਿਖਾ
ਉਹ ਚੱਲ ਚੱਲ, ਲੜੋ ਨਾ,
ਜਾਂਦਾ ਸੀ।
ਇਹਨੂੰ ਮੈਂ ਘੋਲ ਦਿਖਾ ਕੇ ਲਿਆਉਣਾ ਵਾ ਉੱਥੇ ਉੱਥੇ ਹੀ ਭਰਾਵਾ।
ਲੜੋ ਨਾ, ਬਸ ਕਰੋ, ਬਸ ਕਰੋ, ਬਸ ਕਰੋ, ਬਸ।
ਨਹੀਂ, ਕੌਣ ਜਿੱਤਿਆ ਹਰ ਕੋਲ ਚ?
ਘੋਲ ਤੇ ਛਿੰਦਾ ਪਹਿਲਵਾਨ।
ਮੈਨੂੰ ਨਹੀਂ ਖੜਿਆ ਯਾਰ।
ਓਏ ਰੂਆ ਗੋਰਾ ਆਇਆ ਸੀ ਉੱਥੇ ਤੇ ਉਹਨੇ 150 ਰੁਪਿਆ ਨਾਮ ਤਾਂ ਛਿੰਦੇ ਪਹਿਲਵਾਨ ਨੂੰ।
ਅੱਛਾ,
ਕਿੰਨਾ?
150।
ਪੂਰਾ ਪੂਰਾ।
ਸੱਚੀ?
ਆਹੋ।
ਉਹ ਵੀ ਤਾਂ ਮੈਂ ਦੂਜੀ ਵਾਰ ਜਾ ਕੇ ਉਹਨੇ ਢਾਇਆ ਤੇ ਫੇਰ ਪਹਿਲੀ ਵਾਰ ਤੈਨੂੰ ਦਿੱਤਾ ਉਹਨੇ 35 ਰੁਪਏ ਦਿੱਤੇ ਉਹਨੂੰ ਪਹਿਲੀ ਵਾਰ।
ਇਹ ਇੱਕ ਮਿੰਟ, ਪੂਰਾ ਘੋਲ ਵੇਖਿਆ ਈ?
ਤੇ ਮੈਂ ਤੇ ਮਾਮਾ ਚਲੇ ਗਿਆ, ਦੱਸ ਤੈਨੂੰ ਦੂਜੀਆਂ ਆਵਾਜ਼ਾਂ ਮਾਰੀ ਨਾ।
ਉਹ ਜਾ ਵੇ ਜਾ ਭਰਾਵਾ, ਪੂਰਾ ਘੋਲ ਨੀ ਇਹਨੇ ਵੇਖਿਆ।
ਉਹ ਜਾ ਕੇ ਪੂਰੇ ਕੋਚ ਕੀ ਕੀਤਾ ਸੀ ਉੱਥੇ?
ਗੁਰੂਆ ਪੂਰੇ
ਉਹ ਕੋਈ ਕਰੀ ਇਹਨੂੰ ਫੜ ਲੈਂਦਾ, ਕੋਈ ਇਹਨੂੰ ਫੜ ਲੈਂਦੇ, ਐ ਐ ਕਰੀ ਨਾ ਬਸ, ਐ ਫੜ ਕੇ, ਐ ਫੜ ਕੇ ਬਸ ਐ ਕਰਕੇ ਛੋੜ ਦਿੰਦਾ ਸੀ, ਬਾਤ ਗੱਲ ਨਹੀਂ ਕੋਈ ਬਾਤ ਨਹੀਂ।
ਉਹ ਭਰਾ, ਉਹ ਐਵੇਂ ਆ ਕੀ ਆ, ਦੱਸ ਕੋਲ ਮੈਨੂੰ ਨਾ ਸੁੱਟ ਦੀ।
ਜਿੰਨਾ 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 ਨਾਂ ਦਉਂਦਾ ਨਾ ਦਾ ਬਾਬੇ, ਹੋਰ ਕੋਈ ਚੀਜ਼ ਨਹੀਂ ਦੁਨੀਆ ਤੇ ਹੈਗੀ ਵੇਖਣ ਨੂੰ।
ਆ ਵੱਡਾ ਸ਼ੌਂਕੀ ਆਉਂਦਾ ਆਨੰਦ ਐਵੇਂ ਮਰੀ ਜਾਂਦਾ ਈ।
ਯਾਰ ਮੈਂ ਨਹੀਂ ਕਦੀ ਵੇਖਿਆ, ਮੈਨੂੰ ਕਿਸੇ ਦਿਨ ਖੜੇਗਾ
ਗੁਰੂਆ, ਤੈਨੂੰ ਮੈਂ
ਓਏ ਆਕਾਸ਼ ਤੂੰ ਹੀ ਚੱਲ ਜਾ ਕਰੀ ਤੇਰਾ,
ਜਾਣੇ ਆਪਾਂ
ਤੈਨੂੰ
ਗਰਮੀ ਚ ਮਾਰ ਦਿੰਦਾ ਈ ਭਰਾ।
ਜਾਵਾਂਗੇ ਜਾਵਾਂਗੇ।
ਤੈਨੂੰ ਮੈਂ ਖੜੂੰਗਾ, ਤੈਨੂੰ ਮੈਂ ਕਿਹੜੀ ਗਰਮੀ ਨੇ ਮਾਰਿਆ ਓਏ?
ਆ ਜਾ ਵੇ, ਕਦੋਂ ਦਾ ਧੁੱਪੇ ਬਾਹ ਛੱਡਿਆ ਮੈਨੂੰ ਉੱਥੇ ਸਾਈਕਲ ਤੇ, ਗੱਲ ਨਹੀਂ ਕੋਈ, ਸਾਰਾ ਰਾਹ ਮੈਂ ਚਲਾ ਕੇ ਲਿਆਈ।
ਤੇ ਇੱਕ ਤੂੰ ਯਾਰ ਸਾਈਕਲ ਦਾ ਸਟੈਂਡ ਵੀ ਲਵਾਤਾ ਉਹਨੇ।
ਇਹਨੇ ਕਿਹਾ ਸੀ ਮੈਂ ਲੌਕ ਲਾ ਲਾ, ਮੰਨਿਆ ਨਹੀਂ
ਓ ਯਾਰ, ਇੱਕ ਮਿੰਟ, ਉਹ ਨਾ ਯਾਰ ਉੱਥੇ ਚੋਰ ਵੜੇ ਸੀ ਉਹਨਾਂ।
ਤੇ ਤੈਨੂੰ ਕਿਹਾ ਸੀ।
ਓਏ ਮੈਨੂੰ ਮੈਂ ਬੰਨ ਜਿਹਾ ਬੜਾ ਪਿਆ ਸੀ, ਮੈਂ ਮੂਤ ਕੇ ਲਿਆਉਣਾ ਇੱਕ ਮਿੰਟ।
ਉਹ ਜਾ ਜਾ ਚੱਲ ਜਾ,
ਜਾ ਜਾ।
ਮੈਂ ਆਣ ਕੇ ਘੋਲ ਦੀਆਂ ਗੱਲਾਂ ਦੱਸੂ ਤੈਨੂੰ, ਮੈਂ ਸਾਰੀਆਂ ਘੋਲ ਦੀਆਂ ਗੱਲਾਂ ਦੱਸੂ ਮੈਂ ਤੈਨੂੰ।
ਪਾਣੀ ਤੇ ਮੈਨੂੰ ਪਿਆ ਨਹੀਂ। ਓ ਜਾ ਓਏ, ਮਰੀ ਜਾਂਦਾ ਝੂਠ ਝੂਠ ਹੀ ਮਰੀ ਜਾਂਦਾ ਈ ਭਰਾ ਇਹ।
ਸਾਰੀਆਂ ਦੱਸੀ ਜਾ, ਵਗ ਜਾ ਵਗ ਜਾ ਵਗ ਜਾ, ਪਹਿਲਾਂ ਹੱਕ ਗਿਆ। ਹਾਂ
ਉਹ ਤੇਰਾ ਵੀ ਸਾਈਕਲ ਚੁੱਕਿਆ ਗਿਆ ਸੀ ਆਂਦੇ ਓਏ।
ਉਹ ਆਹੋ, ਮੈਂ ਤਦੇ ਨਹੀਂ ਮੇਲੇ 'ਚ ਹੁਣ ਸਾਈਕਲ ਖੜਦਾ, ਤੁਰ ਕੇ ਚਲੇ ਜਾਂਦਾ।
ਆ ਵਧੀਆ ਈ।
ਆ ਸੱਚ ਬੋਲਣ ਦੇ ਤੇ ਭਰਾਵਾ ਨੇ ਝੂਠ ਮਰੀ ਜਾਂਦਾ ਈ। ਕੋਈ 150 150 ਨਹੀਂ ਜਿੱਤਿਆ ਨੇ।
ਅੱਛਾ
ਮੈਂ ਪਹਿਲਾਂ ਪਹਿਲਾਂ ਵੇਖਿਆ ਸੀ ਸਰ, 35 ਰੁਪਏ ਮਿਲੇ ਉਹਨੂੰ। ਉਹ ਬਾਅਦ ਚ ਮੈਂ ਚੱਲ ਚਲੇ ਗਿਆ ਜਲੇਬ ਖਾਣ। ਇਹ ਤੇ ਭਰਾਵਾ ਇੰਨਾ ਸ਼ੌਕੀ, ਧੁੱਪੇ ਗਾੜੀ ਬਿਠਾ ਰਿਹਾ ਉੱਥੇ। ਮੈਨੂੰ ਕਹਿ ਰਿਹਾ ਖਾ ਪੀਏ ਹੀ ਕੁਛ, ਕਹੇ ਕੰਮ ਦਾ ਬੰਦੇ ਨੇ ਭੁੱਖਾ ਹੀ ਉੱਥੇ ਬੈਠਾ ਰਿਹਾ, ਮੈਨੂੰ ਨਾ ਭੁੱਖੇ ਮਾਰਾ।
ਹਾਂ
ਮੁੜ ਕੇ ਜਦੋਂ ਦੂਜਾ ਸ਼ੁਰੂ ਹੋਣ ਲੱਗਾ, ਮੈਂ ਕਿਹਾ ਛੱਡ ਪਰੇ, ਮੈਂ ਚਲੇ ਗਿਆ ਭਰਾ। ਫਿਰ ਮੈਂ ਜਲੇਬ ਜਲੂਬ ਖਾਦੇ ਮੁੜ ਕੇ ਜਾ ਕੇ ਨੇ।
ਤੂੰ ਵਧੀਆ ਹੋ ਗਿਆ, ਗਰਮੀ ਬੜੀ ਆ।
ਚੱਲ
ਮੈਂ ਤਾਂ ਪਿਛਲੇ ਮੇਲੇ 'ਚ ਗਿਆ, ਬਿਮਾਰ ਹੋ ਗਿਆ।
ਹੋਰ ਐਵੇਂ ਦਾ ਨਹੀਂ ਕੋਈ ਯਾਰ ਭਰਾਵਾ,
ਸਹੀ ਗੱਲ ਹੈ, ਮੈਨੂੰ ਲੱਗਦਾ ਵਾਵਾ ਸ਼ੌਂਕੀ ਯਾਰ
ਬਾਲਾ ਜ਼ਿਆਦਾ ਤੇ ਤੈਨੂੰ ਦੱਸਿਆ ਭੁੱਖੇ ਧੁੱਪੇ ਭੁੱਖਾ ਮਾਰਾ ਬਿਠਾ ਰਹਿੰਦਾ ਈ ਏ।
ਇਹਦਾ, ਫਿਰ ਭੂਤ ਸਵਾਰ ਲਾਈਏ ਯਾਰ।
ਮੇਰੀ ਸੁਣੀ ਗੱਲ ਹੋਈ, ਆਪਾਂ ਇਹਨੂੰ ਕਹਿੰਦੇ ਆ ਵੀ ਤੂੰ ਲੜ ਸਕਦਾ ਘੋਲ, ਇਹਦਾ ਪਾਈਏ ਕਿਨਾ ਪੀਚਾ
ਹਾਂ
ਉਹ ਰਹਿਣ ਦੋ ਯਾਰ ਆਪਣਾ ਯਾਰ, ਰਹਿਣ ਦੋ ਯਾਰ।
ਇਹਨੂੰ ਯਾਰ ਜਾ ਰਹੀ ਉਹ ਭਰਾਵਾ ਹਟਦਾ ਹੀ ਨਹੀਂ ਆ।
ਯਾਰ, ਯਾਰ ਧੁੱਪੇ ਸੜਾ ਮਾਰਦਾ ਦੂਸਰਿਆਂ ਬੰਦਿਆਂ ਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹਨੂੰ ਚਾਅ ਬੜਾ ਕਿ ਮੈਂ ਵੀ ਸਰੀਰ ਹੈਗਾ ਮੇਰਾ ਵੀ, ਮੈਂ ਵੀ ਲੜ ਸਕਦਾ। ਇਹਨੂੰ ਪੰਪ ਪੁੰਪ ਦਈਏ ਤੇ ਇਹਨੂੰ ਕਿਹੜਾ ਲੜਾ ਦਈਏ, ਕਿਹੜਾ ਇਹਨੂੰ ਪਤਾ ਲੱਗ ਜਾਏ, ਕਰੇ ਇਹਦੇ ਪਤਾ ਲੱਗੇ ਘੋਲ ਘੁਲੀਆ ਕਿੱਦਾਂ। ਇਹ ਬੈਠਾ ਵੇਖੀ ਪੰਜ ਦੇ ਤਾਂ ਜਾ ਦੇ ਤੇ ਇਹ ਕਰ ਰਹਿੰਦਾ।
ਚੱਲ ਵੇਖ ਲੋ, ਲਾ ਲੋ ਹਿਸਾਬ ਕਿਤਾਬ ਫਿਰ ਲਾ ਲੋ ਲਾ।
ਓਏ
ਓਏ ਮੇਰੇ ਤੋਂ ਹੈਗਾ ਜੀ ਬੰਦਾ ਇੱਕ, ਉਹ ਹੈਗਾ ਮੈਨੂੰ ਜਾਣਦਾ, ਮੇਰੇ ਨਾਲ ਪੜਦਾ ਰਿਹਾ ਮੁੰਡਾ।
ਕੌਣ ਉਹ ਪੀਤਾ? ਉਹ ਆਹੋ, ਉਹ ਪੀਤੇ ਨਾ ਕਰਾਉਣੇ ਆਪਾਂ,
ਆਹੋ
ਆਹੋ
ਪਤਾ ਕਿਹੜਾ ਪੀਤੇ ਨਾ ਕਰਾਉਣੇ, ਪੀਤਾ ਪਹਿਲਾਂ ਹਾਰ ਜਾ ਫੇਰ ਕੋਈ ਨਾ।
ਆਹੋ, ਉਹਦੇ ਨਾਲ ਕਰ ਲਾਂਗੇ ਆਪਾਂ।
ਓਏ
ਹੋਰ ਫਿਰ
ਹਾਂ
ਕਿੰਨਾ ਕੁ ਬੂਤ ਕਰ ਗਿਆ, ਅੱਧਾ ਖਲ ਭਰਤਾ ਈ।
ਓ ਯਾਰ, ਪਹਿਲਾਂ ਤਾਂ ਮੈਨੂੰ ਆਇਆ ਹੀ ਨਹੀਂ, ਤੇ ਜਦੋਂ ਆਇਆ ਭਰਾਵਾ
ਅੱਛਾ
ਉੱਥੇ ਬੈਠਾ ਤਾਂ ਰਿਹਾ ਸਾਰਾ ਤੇ 3 ਘੰਟੇ ਤੇ ਬੈਠਾ ਰਿਹਾ ਉੱਥੇ ਸਵੇਰ ਤੋਂ।
ਤੇ ਮੈਨੂੰ ਦੱਸਦਾ, ਮੈਂ ਸੀਟੀ ਮਾਰ ਦਿੰਦਾ।
ਉਹ ਗੁਰੂਆ, ਤੇ ਮੈਂ ਘੋਲ ਦੀਆਂ ਗੱਲਾਂ ਤੁਹਾਨੂੰ ਮੈਂ ਦੱਸਣੀਆਂ ਹਲੇ ਪੂਰੀਆਂ ਨੇ ਬਹੁਤ। ਹਾਂ
ਚੱਲ ਚੱਲ ਦੱਸ, ਘੋਲ ਦੀਆਂ ਗੱਲਾਂ ਪੂਰੀਆਂ।
ਕਿਆ ਦੱਸ, ਮੈਂ ਵੀ ਯਾਰ ਪਰੇ ਗਿਆ, ਕੀ ਕੀਤਾ ਦੱਸ, ਕੀ ਗੋਰੇ ਨੇ ਕੀ ਕਰਨਾ, ਕੀ ਕੀਤਾ ਦੱਸੀ
ਦੱਸ ਯਾਰ ਦੱਸ
ਯਾਰ, ਤੁਸੀਂ ਤਾਂ ਤੁਹਾਨੂੰ ਯਕੀਨ ਹੀ ਨਹੀਂ ਹੁੰਦਾ ਭਰਾਵਾ, ਸੱਚੀ ਮੈਂ ਗਿਆ ਹਾਂ ਗੁਰੂ ਉੱਥੇ ਤੇ
ਗਿਆ ਤਾਂ ਕੀ ਕੀਤਾ, ਕੀ ਗੋਰੇ
ਕੀ ਹੋਇਆ ਕੀ?
ਨਹੀਂ ਤੁਸੀਂ ਦੇ ਪਹਿਲਵਾਨ ਨੂੰ ਮਿਲਿਆ? ਮੈਂ ਮੋਢੇ ਨਾਲ ਐ ਕਰ ਉੱਠੀ ਉੱਠੀ ਉੱਠੀ, ਐ ਮਿਲਿਆ ਨੂੰ ਐ ਕਰਕੇ ਐ ਕਰਕੇ।
ਤੇ ਚਾਹ ਤੇ ਤੈਨੂੰ ਯਾਰ ਕੋਲ ਦਾ, ਮੈਨੂੰ ਥੋੜੀ ਚਾਹ ਐ ਮਾਰੀ। ਮੈਂ ਤੇ ਤੇਰੇ ਨਾਲ ਚੜੇਗਾ, ਚੱਲ ਚੱਲ ਜਾਣਾ ਵੀਰ ਆਪਣਾ।
ਆਹੋ
ਯਾਰ ਕੀ ਫਾਇਦਾ ਐਵੇਂ ਵੇਖਣ ਨੂੰ ਕਹਿੰਦਾ, ਜਾਂ ਆਪ ਖੇਡਿਆ ਕਰ, ਆਪ
ਨਹੀਂ ਨਹੀਂ ਦੱਸ ਫਾਇਦਾ ਕੀ ਆ?
ਯਾਰ ਮੇਰੀ ਗੱਲ ਸੁਣ, ਤੈਨੂੰ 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 ਪਤਾ ਤਾਂ ਹੈਗਾ ਵੀ ਕਿੱਦਾਂ ਘੋਲ ਘਲੀਦਾ ਕਹਿੰਦਾ।
ਖੇਡਿਆ ਕਰ ਜਾਂ।
ਹੁਣ ਗੋਰਾ ਵੀ ਤੇ 150 ਰੁਪਇਆ ਦੇ ਹੀ ਗਿਆ, ਜੇ ਹੁੰਦਾ ਤੈਨੂੰ ਮਿਲਣਾ ਸੀ।
ਆਹੋ
ਹਾਂ,
ਓਏ ਬੜੀ ਬਲਗਮ ਦੂਰ ਸੁੱਟੀ ਊ।
ਤੂੰ ਕੀ ਵੇਖਣ ਗਿਆ ਇੱਧਰ?
ਉਹ ਡੰਡਾ ਮਾਰਤਾ ਸਰ।
ਬਲਗਮ ਦਾ ਕੀ ਵੇਖਣਾ?
ਕੋਈ ਨਹੀਂ, ਬਹਿ ਜਾ।
ਗੰਦ ਪਈ ਜਾਂਦਾ ਆ ਵੀ ਇੱਥੇ, ਗੱਲ ਨਹੀਂ ਕੋਈ ਬਾਨੀ ਸੱਤ ਜਾ ਕੇ ਚੁੱਕਣਾ ਤੇ ਘਰੇ ਥੋਕਿਆ ਕਰੋ।
ਯਾਰ ਥੁੱਕਣਾ ਆ ਫਿਰ ਕੀ ਆ ਐਵੇਂ ਹੀ।
ਆ
ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੇਰਾ ਘੋਲ ਕਰਾ ਦਈਏ ਕਿਸੇ ਨਾ?
ਹਾਂ,
ਇਹ ਮੇਰੀ ਗੱਲ, ਇੱਕ ਤੇ ਤੇਰਾ ਨਾਮ ਬਾਜੂ, ਇੱਕ ਨਾਲੇ ਗੁਰੂਆ ਇਹਨਾਂ
ਨਹੀਂ, ਮੈਂ ਨਹੀਂ ਕਰਦਾ।
ਪਿੰਡ ਚ
ਦੇ ਖਾਨਦਾਨੀ ਤੇਰੇ ਤੇ ਘੋਲ ਵਾਲਾ ਕੰਮ ਆ, ਪਹਿਲਵਾਨ ਹੀ ਤੇਰਾ ਦਾਦਾ।
ਯਾਰ ਤੇ ਮੇਰੇ ਦਾਦੇ ਨੇ ਤੇਰੇ ਦਾਦੇ ਦੀ ਸਾਰੀ ਕਹਾਣੀ ਦੱਸੀ ਮੈਨੂੰ।
ਤੂੰ ਹੋਰ ਹੋਰ
ਹੈਂ, ਮੇਰੇ ਘਰ ਦੇ ਕਿਉਂ ਨਹੀਂ ਦੱਸੀ? ਮੇਰੇ ਘਰ ਦੇ ਨਾਂ ਹੀ ਨਹੀਂ ਲਿਆ ਮੇਰੇ ਘਰੇ।
ਯਾਰ ਇੱਧਰ ਤੇਰੇ ਘਰ ਦੇ ਕੌਣ ਹੀ ਦੱਸਦੇ ਕਹੋ ਵੀ ਤੂੰ ਵੀ ਘੋਲ ਚ ਨਾ ਪੈ ਜੇ ਕਿਤੇ।
ਆਓ ਤੇ ਘੋਲ ਮਾੜਾ ਗੁਰੂਆ ਮਾੜਾ ਹੁੰਦਾ, ਤੂੰ ਘੋਲ ਨੂੰ ਮਾੜਾ, ਘੋਲ ਨੂੰ ਮਾੜਾ ਆਖਿਆ ਤੂੰ।
ਓਏ ਨਹੀਂ, ਘੋਲ ਨਹੀਂ ਮਾੜਾ ਕਹਿਣ ਡਿਆ ਉਹ।
ਯਾਰ ਘੋਲ ਨਹੀਂ ਮਾੜਾ ਮੈਂ ਕਹਿਣ ਡਿਆ।
ਹਾਂ
ਕਹਿਣ ਡਿਆ ਵੀ ਜੇ ਤੂੰ ਵੀ ਘੋਲੇ ਫੇਰ ਨਾ ਘੋਲ ਤੇ ਨਹੀਂ ਮਾੜਾ। ਹੁਣ ਇੱਕ ਤੇ ਦੋਵਾਂ ਬਿਨਾਂ ਨਾਂ ਬਣ ਜੂਗਾ ਤੇਰਾ, ਉਹਦੇ ਨਾਲ ਕਰਾ ਦਿੰਨੇ ਯਾਰ ਪੇਚਾ ਉਸੇ ਨਹੀਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਤੂੰ ਇਹਨਾਂ ਨੇ ਬੇਇੱਜ਼ਤੀ ਹੋਣੀ, ਤੇਰੀ ਬੇਇੱਜ਼ਤੀ ਨਹੀਂ ਹੋਣ ਦਿੰਦੇ, ਭਲਾ ਕੀ ਗੱਲ, ਉਹਨੂੰ ਸੱਦ ਲੈਨੇ ਆ ਤੇ ਆਪਾਂ ਜਿਸ ਤਰ੍ਹਾਂ ਚਾਰ ਪੰਜ ਜਣੇ ਆਪਾਂ ਇਹਨਾਂ ਚ ਘੋਲ ਕਰਾ ਦਿੰਨੇ ਆ।
ਹਾਂ ਬਸ ਇਹਨਾਂ ਜੀ ਪਹਿਲਾਂ ਆਪਾਂ ਇਹਦੇ ਜੀ ਲੱਗ ਜੂਗਾ।
ਜੇ ਪਤਾ ਲੱਗ ਜੂਗਾ ਕਿ ਤੈਨੂੰ ਜੇ ਪਤਾ ਲੱਗ ਜੂਗਾ ਕਿ ਮੈਂ
ਤੂੰ ਹੈਗਾ ਕਿ ਨਹੀਂ ਤੇਰਾ?
ਯਾਰ ਮੈਂ ਨਹੀਂ ਕਰਨਾ ਯਾਰ, ਕਿਉਂਕਿ ਮੇਰਾ ਸਰੀਰ ਮਾੜਾ ਵਾ।
ਠੀਕ ਆ, ਤਕੜਾ
ਮੇਰੀ ਗੱਲ ਸੁਣ, ਤੂੰ ਕਿੰਨਾ ਚਿਰ ਹੋ ਗਿਆ ਤੈਨੂੰ, ਕਿੰਨੇ 15 ਸਾਲ ਹੋ ਗਏ ਤੈਨੂੰ ਘੋਲ ਵੇ, ਤੈਨੂੰ ਸਾਰਾ ਤੈਨੂੰ ਦਾ ਆਉਂਦੇ, ਤੈਨੂੰ ਮੈਂ ਵੇਖਿਆ ਤੂੰ ਬੜੀ ਰੀਹ ਨਾ ਵੇਨਾ, ਸਾਰੇ ਪੇਚੇ ਤੈਨੂੰ ਆਉਂਦੇ, ਕਿੱਦਾਂ ਪਾਉਣੇ ਕਿੱਦਾਂ ਨਹੀਂ।
ਆਹ ਦਾ ਨਹੀਂ ਆਉਂਦਾ ਹੋਊਗਾ। ਹਾਂ,
ਯਾਰ ਉਹ ਤੇ ਮੈਨੂੰ ਸਾਰਾ ਕੁਝ ਹੁੰਦਾ ਘੋਲ ਦੀ, ਮੈਨੂੰ ਇਹ ਉੱਤੋਂ ਲੈ ਕੇ ਸਾਰਾ ਤੱਕ ਸਾਰੇ ਚਿਕੜ ਭੁੰਡੀਆਂ ਡਾ ਦੂੰ ਮੈਂ।
ਆਹ
ਪਰ ਯਾਰ ਮੈਂ ਨਾ ਵਾ ਕਿ ਬੰਦਾ ਮੇਰੇ ਵਰਗਾ ਹੋਵੇ, ਮੇਰਾ ਸਰੀਰ ਹੋਵੇ ਨਾ ਤੇ ਮੈਂ ਢਾਹ ਸਕੂੰਗਾ।
ਮੇਰੀ ਗੱਲ ਸੁਣ। ਓਏ ਭਰਾਵਾ, ਜਿਆਦੇ ਮੋਟੇ ਤੇ ਹਵਾ ਹੀ ਹੁੰਦੀ ਆ, ਤੇਰੀ ਹੱਡੀ ਕੱਢਣੀ ਤੇਰੀ ਤੇ ਹੋਰ ਤੈਨੂੰ ਤੇ ਮੈਂ ਨਾ
ਹਵਾ ਭਰੀ ਹੁੰਦੀ ਆ, ਹਵਾ ਭਰੀ ਹੁੰਦੀ ਉਹਨਾਂ 'ਚ। ਆਹ ਤੇਰੀਆਂ ਹੱਡੀਆਂ ਕੱਢ ਰਹੀਆਂ ਪੂਰੀਆਂ।
ਤੂੰ ਚੋਕ ਚੋਕ ਮਾਰਨੇ ਆ।
ਮੇਰੀ ਗੱਲ ਸੁਣ ਇੱਕ ਮਿੰਟ ਓਏ, ਹੁਣ ਮੈਂ ਕਿਆ ਦੱਸਦਾ, ਤੇਰਾ ਨਾ ਇੱਕ ਕਰਾਉਣੇ ਆਪਾਂ ਘੋਲ ਇੱਕੋ ਹੀ,
ਹਾਂ
ਓ
ਤੇਰੇ ਵਰਗਾ ਸਰੀਰ ਆ ਮੁੰਡੇ ਦਾ ਹੈ, ਤੇ ਜੇ
ਆਹੋ
ਤੇ ਹੋਰ
ਤੂੰ ਉਹਨੂੰ ਪਟਕਦਾ ਨਾ।
ਜੇ ਤਾਂ ਉਹ ਸਰੀਰ ਮੇਰੇ ਵਰਗਾ ਵਾ ਤੇ ਮੈਂ ਇੱਥੇ ਤੁਹਾਡੇ ਨਾਲ ਮੈਂ ਸ਼ਕਤੀਮਾਨ ਵਾਂਗੂ ਘੁਮਾਊਂ ਉਹਨੂੰ, ਸ਼ਕਤੀਮਾਨ।
ਹਾਂ
ਆਹ ਠੀਕ ਆ।
ਚੱਲ ਠੀਕ ਆ।
ਉਹ ਨਹੀਂ, ਸਰੀਰ ਉਹਦਾ ਥੋੜਾ ਜਿਹਾ ਮੋਟਾ ਵਾ, ਸਰੀਰ ਦੀ ਨਹੀਂ ਗੱਲ, ਟੈਨਸ਼ਨ ਫੁੱਲਿਆ ਆ, ਫੁੱਲੀ ਪਈ ਸਾਰੀ ਉਹਦੇ ਚ
ਸਰੀਰ ਮੋਟਾ ਆ, ਫੁੱਲਿਆ ਯਾਰ, ਤੈਨੂੰ ਕਦੋਂ ਆਖਣਿਆ ਆ।
ਆ
ਓ ਯਾਰ
ਇੰਨੀ
ਚਰਬੀ ਚਰਬੀ
ਚਰਬੀ ਆ ਤੇਰੇ ਚ,
ਚਰਬੀ ਨਹੀਂ।
ਚਰਬੀ ਆ।
ਆਵੇ ਚਰਬੀ ਚੁਰਬੀ ਨਹੀਂ ਹੈਗੀ।
ਕਰੋ ਫਾਈਨਲ ਯਾਰ, ਆਪਣਾ ਆਪਾਂ ਪਰਸੋਂ ਦਾ ਰੱਖ ਦਿੰਨੇ ਆ। ਪਰਸੋਂ ਦਾ ਅੱਜ ਹੀ?
ਅੱਜ ਹੀ ਜਾਓ ਯਾਰ, ਅੱਜ ਹੀ, ਆਹੋ ਅੱਜ ਹੀ,
ਚਲੋ ਓਏ ਅੱਜ ਹੀ
ਆਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ, ਪਹਿਲਾਂ ਗੱਲ ਸੁਣ।
ਅੱਜ ਅੱਜ ਚੱਲੀਏ ਆਪਾਂ, ਆ ਜਾਓ।
ਮੈਂ ਉਹਨੂੰ ਮਿਲ ਆਉਣਾ ਆ, ਉਹਨੂੰ ਕਹਿ ਦੇਣਾ ਕਿ ਕੱਲ ਰੱਖ
ਸ਼ਾਮਾਂ ਦਾ ਰੱਖ ਲਓ, ਸ਼ਾਮਾਂ ਦਾ ਰੱਖ ਸ਼ਾਮਾਂ ਦਾ,
ਹੁਣੇ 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 ਹੁਣੇ।
ਨਹੀਂ
ਸ਼ਾਮ।
ਉਹ ਠੰਡਾ ਪੈ।
ਸ਼ਾਮਾਂ ਦਾ ਜਾਓ,
ਸਾਈਕਲ ਫੜਾ, ਆਪਾਂ ਹੁਣੇ ਚੱਲਦੇ ਉਹਨਾਂ ਨਾਲ।
ਹਾਂ, ਅਸੀਂ ਚੱਲ ਜਾਂਦੇ
ਆ
ਅਸੀਂ ਬੈਠੇ, ਇੱਥੇ ਬੈਠੇ,
ਸਾਈਕਲ।
ਮੇਰੇ ਵਾਲੀ ਗੱਡੀ ਲੈ ਜਾਓ।
ਚੱਲ ਠੀਕ ਆ।
ਅਸੀਂ ਬੈਠੇ, ਜਾਓ ਤੁਸੀਂ, ਹੋ ਗਿਆ ਉਹ।
ਆਓ ਐਂ ਹੋ ਕੇ ਆਉਂਦੇ, ਉਹਨੂੰ ਕਹਿ ਆਉਂਦੇ ਆ ਕਿ ਉਹਨੂੰ ਕਹਿ ਆਉਂਦੇ ਕਿ ਕਿਸੇ ਨੂੰ ਦੱਸੀ ਨਾ ਬਾਹਰ।
ਆਹੋ
ਪਰ ਇੱਕ ਗੱਲ ਹੀ, ਮੈਂ ਜੇ ਘੋਲ ਲੜੂੰਗਾ, ਆਪਾਂ ਆ ਚਾਰ ਬੰਦੇ ਜੋ ਤੇ ਕੋਈ ਬਾਹਰ ਦਾ ਬੰਦਾ ਨਹੀਂ ਹੋਣਾ
ਹਾਂ,
ਨਹੀਂ ਨਹੀਂ ਨਹੀਂ, ਬਾਹਰ
ਚਾਹੀਦਾ। ਤੇ
ਉਹ ਤੈਨੂੰ ਅਸੀਂ
ਦਾ ਨਹੀਂ,
ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਇੱਕ ਮਿੰਟ। ਹਾਂ, ਤੇ ਉਹ ਉਹਨੂੰ ਕਹੀਂ ਕਿ ਕੋਈ ਆਪਦਾ ਕੋਈ ਨਾਲ ਦਾ ਕੋਈ ਨਾਲ ਨਾ ਕੋਈ ਰਿਸ਼ਤੇਦਾਰ ਨਾ ਕੋਈ ਇੱਥੇ ਕੋਈ ਬੰਦਾ ਨਹੀਂ ਹੋਣਾ।
ਉਹ ਤੈਨੂੰ ਦੱਸਣ ਤੇ ਦਿਆਂ ਬਾਬਾ।
ਉਹ ਨਹੀਂ ਆਉਂਦਾ, ਕਲਾ ਪੀਤਾ ਕੱਲਾ ਹੀ ਆਊਗਾ,
ਆਓ
ਕੱਲਾ ਕੱਲਾ ਨਹੀਂ ਨਹੀਂ, ਆਪਾਂ ਉਹਨੂੰ ਕਹੇ ਬਾਹਰਲੇ ਬੰਨੇ ਕਰਨਾ ਨਾ।
ਪਹਿਲਵਾਨ ਹੀ ਕੱਲਾ।
ਮੈਂ ਪਿੰਡ 'ਚ ਨਹੀਂ, ਮੈਂ ਯਾਰ ਤੁਸੀਂ ਮੇਰੀ ਬੇਇੱਜ਼ਤੀ ਕਰਾ ਦੇਣੀ ਪਿੰਡ 'ਚ।
ਓਏ ਮੰਨ ਮੇਰੀ ਗੱਲ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਫਿਰ ਰਹਿਣ ਤੇ ਨਾ ਨਹੀਂ ਬਣਾਉਣਾ ਆਪਣਾ ਪੇੜ ਚ ਤੂੰ।
ਵਾਹ, ਕਬੱਡੀ
ਨਹੀਂ ਨਹੀਂ ਨਹੀਂ, ਘੋਲ ਕਰਾਓ ਸੱਚ ਮੇਰਾ।
ਚੱਲ ਆ ਚੱਲੀਏ ਆਪਾਂ, ਇਹਨੇ
ਚਲੋ ਜਾਓ, ਲੈ ਲਓ ਤੁਸੀਂ ਸਾਈਕਲ, ਜਾਓ
ਆ ਮੇਰੇ ਵਾਲੀ ਗੱਡੀ ਲੈ ਜਾਓ, ਧਿਆਨ ਨਾਲ
ਚੱਲ
ਲੈ ਜਾਓ,
ਖੜਿਓ।
ਮੈਂ ਚਲਾਉ ਬਾਬੇ, ਮੈਂ ਚਲਾਉ।
ਆਹ ਚੱਲ ਚਲਾ।
ਛੇਤੀ ਆ ਜਾਓ, ਐਵੇਂ ਨਾ ਟਾਈਮ ਲਾਇਓ, ਧਿਆਨ ਨਾਲ ਇਹਦਾ ਧਿਆਨ ਨਾਲ, ਚੈਨ ਲਾ ਜਾਂਦੀ ਇਹਦੀ।
ਉਹ ਤੂੰ ਪਹਿਲਾਂ ਇਹਨੂੰ ਆਪਾਂ ਗੱਲਾਂ ਸੁਣਾਉਂਦੇ ਘੋਲ ਦੀਆਂ।
ਉਹ ਬਹਿ ਜਾ, ਬਹਿ ਜਾ।
ਬੈ ਬੈ ਓਏ।
ਦੱਸ ਯਾਰ ਇਹਨੂੰ, ਦੱਸ ਮੈਨੂੰ, ਦੱਸ ਨਾਲੇ।
ਓਏ ਗੁਰੂਆ, ਜਿਹੜਾ ਘੋਲ ਸੀ ਨਾ ਉੱਥੇ ਗੁਰੂਆ ਤੇ ਦੱਸਦਾ।
ਓਏ ਜਿੰਦਰਾ ਜਿੰਦਰਾ ਚੰਗੀ ਤਰ੍ਹਾਂ ਲਾਇਆ ਨਾ ਸਾਈਕਲ ਬਗਾਨਾ ਹੀ।
ਆਹੋ ਆਹੋ, ਪੂਰਾ ਘੁੱਟ ਕੇ ਲਾਇਆ, ਕੋਈ ਚੋਰ ਨਹੀਂ ਖੋਲ ਸਕਦਾ।
ਆ ਜਾ ਫਿਰ ਨਹੀਂ ਕੋਈ ਗੱਲ। ਹੋਰ ਭਲਵਾਨ ਸਾਹਿਬ ਜੀ, ਕੀ ਹਾਲ ਜੀ?
ਹੋਰ ਪਰਿਵਾਰ ਸਾਹਿਬ, ਕੀ ਹਾਲ ਹੈ?
ਵਧੀਆ ਜੀ, ਵਧੀਆ। ਵਧੀਆ ਜੀ, ਵਧੀਆ।
बढ़िया एकदम।
ਹਾਂਜੀ ਹਾਂਜੀ, ਦੱਸੋ।
बढ़िया ਹੀ ਚਾਹੀਏ।
ਹਾਂਜੀ।
ਤੁਹਾਡੇ ਨਾਲ ਇੱਕ ਕੰਮ ਆ।
ਦੱਸੋ ਜੀ।
ਘੋਲ ਕਰਾਉਣਾ ਇੱਕ ਮੁੰਡੇ ਦਾ।
ਅੱਛਾ ਜੀ।
ਉਹਦੀ ਆਪਾਂ ਖੁਰਕ ਲਾਉਣੀ, ਖੁਰਕ ਪੂਰੀ।
ਆਹੋ।
ਅੱਛਾ ਜੀ।
ਐ ਬਾਲੇ ਚੁੱਕ ਚੁੱਕ ਮਾਰਨਾ ਇੱਧਰ ਉੱਧਰ, ਪਤਾ ਲੱਗ ਜੇ ਕਰੀ
ਆਹੋ,
ਅੱਛਾ ਜੀ।
ਗਈ ਭਲਵਾਨ ਨਾ ਘੁਲਿਆ।
ਤੇ ਪਰ ਨਾ ਪਰ ਇੱਕ ਕੰਮ ਹੈ ਵਿੱਚ।
ਠੀਕ ਆ ਜੀ, ਦੱਸੋ ਜੀ।
ਤੇ ਪਹਿਲਾ ਮੈਚ ਤੁਸੀਂ ਹਾਰ ਜਾਣਾ। ਪਹਿਲਾਂ ਕੋਈ ਨਹੀਂ, ਪਹਿਲਾ ਹਾਰਨ ਦੀ ਗੱਲ ਨਹੀਂ, ਤੇ ਦੂਜਾ ਬਾਅਦ ਚ ਅਸੀਂ ਪਹਿਲਾਂ ਆਪਾਂ ਕਰਾਉਣਾ ਆਪਾਂ ਚਾਰ ਕੁ ਜਾਣਿਆਂ ਚ।
ਹਾਂ ਹਾਂ,
ਤੇ ਭਾਈ ਜਿਹੜਾ ਦੂਜਾ ਮੈਚ ਉਹ ਆਪਾਂ ਪਿੰਡ ਦੇ ਸਾਰੇ ਵਿੱਚ ਕਰਾਉਣਾ ਆ।
ਅੱਛਾ ਜੀ। ਅੱਛਾ ਜੀ।
ਤੇ ਉਹ ਚ ਤੁਸੀਂ ਉਹਨੂੰ ਚੰਗਾ ਰੋਲਿਓ। ਪਹਿਲਾ ਮੈਚ ਉਹਨੂੰ ਪਹਿਲਾਂ ਤਾਂ ਤੁਹਾਨੂੰ ਹਾਰਨਾ ਪੈਣਾ ਜੀ।
ਪਤਾ ਗੱਲ ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ,
ਨਹੀਂ ਜੀ ਨਹੀਂ, ਅੱਜ ਤੱਕ ਮੈਂ ਇੱਕ ਹਾਰ ਨਹੀਂ, ਮੈਚ ਨਹੀਂ ਹਾਰਿਆ ਮੈਂ ਅੱਜ ਤੱਕ।
ਮੇਰੀ ਗੱਲ ਸੁਣ, ਆਪਾਂ ਕਰਾਉਣੀ ਬਸ ਉਹਦੀ ਬੇਇੱਜ਼ਤੀ।
ਆਹ
ਅੱਛਾ ਜੀ।
ਬੇਇੱਜ਼ਤੀ ਕੋ ਵੀ ਉਹ ਘੋਲ ਬੜੇ ਵੇਖਣ ਜਾਂਦਾ, ਧੁੱਪੇ ਹੀ ਵੇਖੀ ਜਾਂਦਾ, ਉਹਨੂੰ ਐ ਕਿ ਮੈਂ ਵੀ ਘੋਲੂ।
ਉਹ ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਜੀ
ਭਾਜੀ ਵੇਖ ਲਓ,
ਮੇਰੀ
ਹੋਣਾ ਜੀ।
ਮਿਹਨਤ ਜੇ, ਮਿਹਨਤ ਜੇ, ਵੇਖ ਲਓ ਭਾਜੀ।
ਗੱਲ ਸੁਣੋ ਇੱਧਰ, ਮੇਰੀ ਗੱਲ ਸੁਣੋ, ਪਹਿਲਾ ਮੈਚ ਆਪਾਂ ਚਾਰ ਕੁ ਜਾਣੇ ਆ,
ਹਾਂਜੀ।
ਚਾਰ ਕੇ ਜਾਣੇ ਆ, ਫਿਰ ਕੀ ਆ, ਕਿਸੇ ਨੂੰ ਨਹੀਂ ਦੱਸਦੇ।
ਅਸੀਂ ਰੌਲਾ ਨਹੀਂ ਪਾਉਂਦੇ, ਕੁਝ ਨਹੀਂ, ਕਿਸੇ ਨੂੰ ਕੁਝ ਆਖਾਂਗੇ ਨਾ ਕੁਝ ਵੀ।
ਨਹੀਂ ਫਿਰ ਪਹਿਲੋਂ ਪੱਕਾ ਇਸ਼ਾਰਾ ਕਰੋਗੇ ਤੁਸੀਂ, ਕਿਸੇ ਨੂੰ ਦੱਸੋਗੇ ਨਾ?
ਆਹੋ, ਨਹੀਂ ਪੱਕਾ ਹੀ ਆਂਦੇ ਨਾ।
ਆ ਇੱਥੇ ਰੱਖ,
ਆਹੋ
ਆ ਲਓ,
ਆ ਇੱਥੇ ਤਲੀ ਤੇ ਰੱਖ, ਆ ਲੈ
ਆਹੋ ਆਹੋ, ਬਸ।
ਠੀਕ ਆ ਜੀ।
ਤੇ ਆਹੋ, ਤੇ ਪੈਸੇ ਵੀ।
ਪੈਸੇ ਵੀ ਤੈਨੂੰ ਵੱਧ ਦਵਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ।
ਤੇ ਦੂਜਾ ਮੈਚ ਉਹਨੂੰ ਚੰਗਾ ਇੱਕ ਵਾਰੀ ਮੈਂ ਨਾ।
ਮੈਂ ਨਾ ਦੂਜੇ ਮੈਚ ਤੇ ਖੁੱਲੀ ਛੁੱਟੀ
ਮਾਨਾ ਰਗੜ
ਆਹੋ, ਜਿਸ ਤਰ੍ਹਾਂ ਮਰਜ਼ੀ।
ਮਾਰੀ ਵੱਖੀਆਂ ਬੰਦ ਨੇ।
ਬਾਲੇ ਕੱਢਦਾ, ਰਗੜ ਬਾਲੇ।
ਆਹੋ, ਤੇ ਚਲੋ ਇੱਥੇ ਲੈ ਆਵਾਂਗੇ ਉਹਨੂੰ।
ਠੀਕ ਆ ਜੀ, ਇੱਥੇ ਲੈ ਆਓ।
ਠੀਕ ਹੈ, ਅਸੀਂ ਹੁਣ ਵਿਹਲੇ ਜੇ ਤੁਸੀਂ ਹੁਣ?
ਹਾਂਜੀ ਹਾਂਜੀ
ਚਲ ਠੀਕ ਹੈ,
ਵੇਲੇ ਲੈ ਕੇ ਆਈਏ।
ਹਾਂਜੀ, ਲਿਆਓ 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 ਉਹਨੂੰ, ਲਿਆਓ।
ਅਸੀਂ ਲੈ ਆਉਂਦੇ ਉਹਨੂੰ। ਚਲੋ ਠੀਕ ਹੈ, ਧੰਨਵਾਦ, ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਚੱਲ ਠੀਕ ਆ ਬਾਬਾ, ਬਹੁਤ ਧੰਨਵਾਦ ਤੁਹਾਡਾ। ਆ ਮਿਲਦੇ ਫਿਰ, ਲੈ ਕੇ ਆਉਣੇ ਹੀ ਹੁਣੇ।
ਚੰਗਾ ਜੀ, ਚੰਗਾ ਜੀ, ਚੰਗਾ ਜੀ।
ਉਹ ਆ ਗਏ ਓਏ, ਆ ਗਏ
ਆ ਗਈ, ਉਹ ਆ ਗਈ। ਆ ਨਹੀਂ, ਉਹ ਆ ਕੀ ਆਂਦਾ?
ਉਹ ਕਹਿੰਦਾ ਕੋਈ ਨਹੀਂ, ਆ ਜਾਓ, ਮੇਰਾ ਸੱਤ ਚ ਆਂਦਾ ਹੀ, ਉੱਥੇ ਆ ਜਾਓ।
ਫੜੇ ਨੇ।
ਉੱਥੇ
ਆਹੋ, ਖਾੜੇ ਜਾ
ਓਏ
ਸੁੱਕਾ ਜਾਣਾ।
ਸੁੱਕਾ ਲੈ ਮੈਂ।
ਓ ਯਾਰ, ਤੈਨੂੰ ਕਾ ਹਵਾ ਹੀ ਆ।
ਕੋਈ ਨਹੀਂ,
ਓਏ ਹਵਾ
ਹਵਾ ਹੀ ਆ।
ਆ ਚਲੀ ਯਾਰ, ਪਾਰੋ ਮੋੜੋ ਗੱਡੀ, ਮੋੜੋ ਮੋੜੋ ਗੱਡੀ, ਗੱਡੀ
ਨਿਰੀ ਹਵਾ, ਰੋਟੀਆਂ ਹੀ ਨਿਰੀਆਂ ਰੋਟੀਆਂ।
ਚਲ ਚਲੋ ਚਲੋ, ਤੁਰੇ
ਮੋੜੋ।
ਚਲੋ ਆ ਜਾਓ, ਆ ਜਾਓ, ਆ ਜਾਓ।
ਜਾਓ।
ਬਹਿ ਤੂੰ, ਬਹਿ ਬਹਿ। ਚਲੋ ਚਲੋ, ਤੁਰੇ ਚਲੋ।
ਲੱਗੇ ਹੀ ਆ, ਲੱਗੇ ਹੀ ਆ, ਆਪਾਂ ਤੁਰ ਕੇ ਚੱਲ ਜਾਣਾ।
ਉਹ ਆ ਆਵੇ ਇੱਥੇ ਆ, ਤੁਰੇ ਆਓ ਕੋਈ ਨਹੀਂ।
ਆਹੋ ਆਹੋ, ਆਜੋ
ਨਾਲ ਦੇ ਪਿੰਡ ਕਦੇ ਕਿੰਨਾ ਆਇਆ, ਤੁਰ ਕੇ ਆਏ ਨੇ ਆਪਾਂ।
ਓਏ ਯਾਰ ਇੱਥੇ ਯਾਰ ਯਾਰ ਯਾਰ,
ਆਜੋ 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 ਆਜੋ।
ਆ ਜਾ, ਆ ਜਾ ਭਲਵਾਨਾ, ਹੁਣ ਕਾਹਤੋਂ ਡਰਦਾ? ਆ ਜਾ, ਆ ਜਾ।
ਮੈਂ ਤਾਂ ਪਿੱਛੇ ਪਿੱਛੇ ਜਾਣਾ।
ਉਹ ਖੜਾ ਖੜਾ ਗੱਡੀ ਲਾਇਆ ਵੇ।
ਉਹ ਲਾ, ਉਹ ਲਾ ਤੀ ਟੈਨਸ਼ਨ ਕਿਉਂ ਲੈਣਾ?
ਉਹ ਗੱਡੀ ਯਾਰ ਇੱਥੇ ਕਿਹੜੇ ਚੋਰ ਪੈਣ ਡਿਆ?
ਲਾ ਆ, ਉਹ ਮੈਂ ਲਾ ਆ।
ਉਹ ਯਾਰ ਸਟੈਂਡ।
ਹਾਂਜੀ ਭਲਵਾਨ ਸਾਹਿਬ ਜੀ।
ਉਹ ਕਿੱਦਾਂ ਪਿੱਛੇ?
ਆ ਗਏ ਜੀ।
ਕੀ ਹੋਇਆ ਈ?
ਓਏ ਆ, ਓਏ ਉਹ ਬਾਬਾ ਮੇਰੀ ਓਏ ਰੋਈ ਓਏ, ਉਹ ਰੋਟੀਆਂ ਦਾ
ਆ ਕੌਣ ਆ? ਓਏ ਹੋ ਭਲਵਾਨ ਆ ਪਹਿਲਵਾਨ। ਉਹ ਨਹੀਂ ਯਾਰ ਆ। ਉਹ ਯਾਰ ਕਿੱਥੇ ਰੋਟੀ ਸਰੀਰ ਵੇ
ਉਹ
ਮੇਰੀ ਗੱਲ ਸੁਣ ਯਾਰ, ਮੈਂ ਇੱਧਰ ਆ, ਮੇਰੀ ਗੱਲ।
ਹਾਂ ਰੋਟੀਆਂ ਖਾ
ਨਿਰੀਆਂ ਰੋਟੀਆਂ ਯਾਰ, ਨਿਰੀਆਂ ਰੋਟੀਆਂ ਵੇਖੀ ਭੈਣ।
ਐਵੇਂ ਡਰੀ। ਓ ਪੀਤੇ ਆਪਾਂ ਨਾ ਵੀਰ ਨਾਲ ਕਿਹੜਾ ਘੋਲਣਾ ਮੜਿਆ।
ਆ
ਆਹੋ ਪਤਾ ਮੈਨੂੰ, ਅੱਗੇ ਮਿਲੇ ਸੀ ਵੀਰ ਨੇ।
ਓਏ ਆਹੋ ਆਹੋ,
ਹਾਂਜੀ ਹਾਂ
ਹੱਥ ਉੱਥੇ ਤੇ ਮਿਲਾ ਯਾਰ,
ਇਹ
ਯਾਰ, ਉੱਥੇ
ਹੱਥ ਤੇ ਮਿਲਾ। ਉਹ ਗੱਲ ਕਰਦਾ ਐਵੇਂ ਡਰੀ ਜਾਂਦਾ।
ਓ
ਚੱਲ ਕੋਈ ਨੀ, ਕੋਈ ਨੀ ਆ ਖਾੜੇ ਜਾ ਜਾਓ, ਖਾੜੇ
ਹੱਥ ਮਿਲਾ ਯਾਰ, ਹੱਥ ਮਿਲਾ ਪਹਿਲਾਂ।
ਖਾੜੇ ਜਾ ਜਾਓ
ਫੜੇ
ਖਾੜੇ ਜਾ ਜਾਓ,
ਯਾਰ, ਖਾੜੇ ਜਾ ਜਾਓ, ਆਜੋ।
ਯਾਰ, ਮੈਂ ਨਹੀਂ ਲੜਨਾ।
ਖਾੜੇ ਜਾ ਜਾਓ।
ਉਹ ਯਾਰ ਡੌਲ।
ਆ ਯਾਰ, ਉਹ ਬੰਦ ਕਹੂਗਾ ਕਿਹੋ ਜਿਹਾ ਬੰਦਾ ਯਾਰ।
ਉਹ ਯਾਰ ਮੈਂ ਨਹੀਂ ਆ।
ਓ ਯਾਰ, ਆਲੋ ਆਲੋ ਖਾੜੇ ਯਾਰ।
ਉਹ ਕੱਖ ਨਹੀਂ ਹੁੰਦਾ, ਆ ਆ ਆ। ਜੇ ਤੂੰ ਨਾ ਜਿੱਤਿਆ ਨਾ ਤਾਂ ਦੱਸ, ਮੇਰਾ ਨਾਮ ਵਟਾ ਦੀ ਯਾਰ, ਜੇ ਨਾ ਜਿੱਤੂ ਕਰ।
ਓ ਗੁਰੂਆ ਜਿੱਤਣਾ ਕਿਉਂ ਨਹੀਂ? ਤੂੰ ਜ਼ੋਰ ਲਾ ਕੇ ਮਾਰਨਾ, ਜ਼ੋਰ ਲਾ ਕੇ ਇੱਥੋਂ ਇੱਥੋਂ ਐ ਪਾਣਾ ਕਿ ਐ ਮਾਰਨਾ ਚੋਕ ਕੇ ਕਰਨੀ।
ਆੜਾ ਦਾ ਆਹ ਦਾ ਨਾਲੇ ਘਿਓ ਖਾਦਾ ਹੀ ਨਹੀਂ।
ਮੇਰੀ ਗੱਲ ਸੁਣ, ਤੇ ਤੈਨੂੰ ਦਾਵਾਂ ਦਾ ਪਤਾ ਨਾ ਸਾਰੇ ਦਾ ਜਿਹੜੇ ਤੂੰ ਵੇਂਦਾ ਰਿਹਾ ਮੇਲੇ 'ਚ,
ਯਾਰ ਮੈਨੂੰ ਤੇ ਉਹ ਬੰਦਾ ਵੇਖ ਕੇ ਹੈਰਾਨ ਰਹਿ ਗਿਆ।
ਇੱਥੋਂ ਇੱਥੋਂ ਫੜ ਕੇ, ਇੱਥੋਂ ਫੜ ਕੇ, ਇੱਥੋਂ ਫੜ ਕੇ ਐ ਕਰਕੇ ਮਾਰਨਾ,
ਉਹ ਚੁੱਕ ਚੁੱਕ ਮਾਰੀ, ਕੁਝ ਨਹੀਂ
ਇੱਕ
ਇੱਥੋਂ ਚੋਕ ਕੇ।
ਹੁੰਦਾ।
ਆੜਾ, ਇੱਕ ਆੜਾ ਐ ਨਾ ਘੁੱਟ ਦੇਣਾ ਬਸ।
ਆਹੋ ਦਾ ਸਾਰੇ। ਚੱਲ ਬਸ, ਆਇਆ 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 ਆਇਆ, ਬਸ ਬਸ ਬਸ
ਯਾਰ ਪਤਾ ਤਾਂ ਹੈਗਾ ਤੈਨੂੰ ਸਾਰੇ ਡਰੀ ਆ। ਜੋਰਾ ਰੱਖ ਵਿੱਚ ਕਹਿ
ਓਏ
ਬਸ।
ਚੱਲ।
ਘਿਓ ਖਾਇਆ ਨਾ ਘਿਓ?
ਆ ਪਰਨਾ ਫੜਾ ਦੇ ਮੈਨੂੰ, ਪਰਨਾ ਫੜਾ ਦੇ।
ਪਰਨਾ ਫੜਾ ਦੇ।
ਕੱਪੜੇ ਬਦਲ ਗਿਆ ਜਾ।
ਕੱਪੜੇ
ਆ ਇੱਥੇ ਆ, ਕੱਪੜੇ ਬਦਲ ਜਾ।
ਆਪਾਂ ਚੱਲਦੇ ਨਾਲ ਇਹਦੇ ਲਵਾਈਏ ਲੀੜੇ।
ਚੱਲ।
ਜਿਵੇਂ ਤੈਨੂੰ ਮੈਂ ਸਮਝਾਇਆ ਨਾ, ਜਿਵੇਂ ਮੈਂ ਤੈਨੂੰ ਸਮਝਾਇਆ ਨਾ, ਉਵੇਂ ਕਰਨਾ ਹੀ ਚੰਗਾ।
ਆ ਕਿਹੜਾ ਕੱਪੜੇ ਬਦਲ ਦੋ। ਬਹਿਰੋ ਬਹਿਰੋ ਇੱਥੇ ਬਹਿਰੋ ਬਹਿਰੋ ਕਿਹੜਾ ਬਹਿਰੋ ਬਹਿਰੋ।
ਬਾਏ ਬਾਏ।
ਹੁਣ ਤੈਨੂੰ ਮੈਂ ਦੱਸਿਆ ਨਾ, ਜਿਹੜੇ ਦਾ ਤੂੰ ਵੇਂਦਾ ਰਿਹਾ ਨਾ ਮੈਚ, ਬਸ ਉਹ ਵਰਤ ਲਈ, ਉਹ ਚ ਹੈਗਾ ਨੀ ਕੋਈ, ਰੋਟੀਆਂ ਖਾ ਖਾ ਫੁੱਲਿਆ ਬਸ। ਤੂੰ ਵੇਖ ਕੇ ਡਰੀ ਜਾਣਾ, ਜਿੰਨਾ ਡਰੇਗਾ ਉਨਾ ਹੀ ਸਗੋਂ ਕੰਮ ਖਰਾਬ ਹੋਣਾ। ਆ ਚੱਲੀ ਹੁਣ। ਚੱਲ ਆ ਜਾ।
ਯਾਰ ਮੈਂ
ਯਾਰ ਉਹ ਡੀਕਣ ਡਿਆ, ਆ ਚੱਲੀਏ।
ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਹਾਂ, ਆ ਜਾ ਆ ਜਾ। ਕੁੱਖ ਨਹੀਂ ਹੁੰਦਾ ਇਹੋ ਜਿਹੇ ਤੇ ਤੂੰ ਕਈ ਲਟਾਏ, ਤੁਹਾਡੇ ਦਾਦੇ ਪੜਦਾਦੇ ਏਡੇ ਤਗੜੇ ਘੋਲ ਕਰਦੇ ਰਹੇ, ਦੱਸ।
ਹਾਂ ਮਾਮਾ ਤੇਰੀ ਚਲੋ ਕਰੀਏ।
ਹਾਂਜੀ ਹਾਂਜੀ।
ਉਹ ਪਿੱਛੇ ਹੋ ਜਾ, ਤੁਸੀਂ ਪਿੱਛੇ ਹੋ ਜਾ, ਹੱਥ ਹੁੱਥ ਮਿਲਾ ਲਾ, ਹੱਥ ਪਿੱਛੇ ਹੋ ਜਾ, ਪਿੱਛੇ ਹੋ ਜਾ।
ਸਾਰੇ ਜਣੇ ਪਿੱਛੇ ਹੋ ਕੇ ਬਹਿ ਜਾਓ।
ਚੱਲ
ਲੁੱਦਰਾ ਲੁੱਦਰਾ
ਤਕੜਾ ਆ
ਲੁੱਦਰ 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 ਲੁੱਦਰ।
ਲੁੱਦਰ, ਉਹ ਵੇਂਦਾ ਕੀ ਆ?
ਲੁੱਦਰਾ
ਫੜ ਲਾ ਗਾ, ਫੜ ਲਾ। ਚੱਲ ਚੱਲ, ਤੇ ਕੈਂਚੀ ਮਾਰ, ਕੈਂਚੀ ਕੈਂਚੀ ਕੈਂਚੀ।
ਲੁੱਦਰ ਕਰਾ।
ਕਾਲਾ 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 ਆ
ਉਹ ਚੱਲ ਚੱਲ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਠੀਕ ਆ ਠੀਕ ਆ।
ਨਾ ਪੁੱਤ
ਠੀਕ ਆ। ਚੱਲ ਚੱਲ, ਠੀਕ ਆ, ਠੀਕ ਆ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਚੱਲ ਚੱਲ, ਠੀਕ ਆ, ਚੱਲ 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 ਚੱਲ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ।
ਠੀਕ ਆ ਠੀਕ ਆ ਲੁੱਦਰ, ਬਾੜੀ ਗੱਲ ਸਾਡਾ ਲੁੱਦਰ। ਚੱਲ ਚੱਲ।
ਚੱਲ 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 ਚੱਲ, ਫੇਰ ਫੇਰ
ਵਾਹ।
ਪਲਟਣਾ ਪਲਟਣਾ ਮਾਰ, ਕੈਂਚੀ
ਫੇਰ।
ਆਏ ਓਏ ਓਏ ਓਏ
ਮਾਰ, ਕੈਂਚੀ ਮਾਰ।
ਆ ਚੱਲ
ਚੱਲ ਚੱਲ ਚੱਲ।
ਓਏ ਗੁਰੂਆ ਰਾਤ
ਵੇਖਿਆ ਕਿ ਨਾ, ਤੈਨੂੰ ਕਿਹਾ ਸੀ ਨਾ ਤੂੰ ਜਿੱਤ ਜਾਣਾ, ਮੈਂ ਡਰੀ ਜਾਨਾ।
ਆ ਮੇਰੀ ਗੱਲ ਸੁਣ, ਪਿੰਡ ਵਾਲਿਆਂ ਨਾਲ ਕਰਾਈ ਹੁਣ ਮੈਚ ਕਰਾਂ, ਪਤਾ ਲੱਗ ਜੇ ਪਿੰਡ ਸਾਹਮਣੇ ਪਤਾ।
ਪਿੰਡ ਵਾਲਿਆਂ ਨਾਲ ਪਿੰਡ 'ਚ।
ਪਿੰਡ ਚ ਕਰਾਓ ਮੈਂ ਤੁਸੀਂ ਨਾ ਇੱਕ ਮਿੰਟ ਪਿੰਡ ਅੱਜ ਹੀ ਕਰਾ ਦਿਓ ਯਾਰ ਤੁਸੀਂ ਮੇਰਾ ਨਾਲ।
ਆਹ ਲੁੱਦਰ ਪੈ
ਓਏ ਨਹੀਂ, ਅੱਜ ਮਾਮਾ ਅੱਜ ਪਿੰਡ ਵਾਲੇ ਨੂੰ ਪਤਾ ਲੱਗਣਾ।
ਕੱਲ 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 ਮੇਲਾ, ਮੇਲੇ ਤੇ ਕਰਾ ਦੋ, ਕੱਲ ਵਾਲੇ ਮੇਲੇ ਕਰਾ ਦੋ,
ਮੇਰੀ ਗੱਲ ਸੁਣ, ਆਹਾਂ ਆਪਣਾ ਆਹੋ ਆਪਣਾ ਇੱਕ ਵਾਰੀ
ਯਾਰ
ਕੱਲ ਵਾਲੇ ਮੇਲੇ ਤੇ।
ਨਾ ਉਹ ਨਹੀਂ
ਮੈਂ ਤੇ ਵੇਖਦਾ ਹੀ ਰਹਾ, ਮੈਨੂੰ ਤਾਂ ਪਤਾ ਹੀ ਨਹੀਂ।
ਉਹ ਗੁਰੂਆ ਤੈਨੂੰ ਕਿਹਾ ਸੀ ਪੱਕਾ
ਦੂਜਾ।
ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੂੰਗਾ।
ਬਾਬਾ ਬਾ ਠੀਕ ਆ ਠੀਕ ਆ।
ਓਏ ਬਿੱਲਾ ਸਪੀਕਰ ਵਾਲਾ ਨਹੀਂ, ਉਹਨੂੰ ਕਹਿ ਕੇ ਆਈਏ ਕਿ ਇੱਕ ਵਾਰੀ ਪਿੰਡ ਚ ਬੋਲਦੇ ਇੱਕ ਵਾਰੀ।
ਚਲੋ ਬਣਾ ਦੇ ਸਪੀਕਰ,
ਆਹੋ
ਆਹੋ, ਬੁਲਾ ਦਿੰਨੇ ਬੁਲਾ
ਬਣਾ ਦੇ।
ਚੱਲ, ਆਜੋ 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 ਆਜੋ।
ਦਿੰਨੇ, ਚਲੋ ਆ ਜਾਓ।
ਚਲੋ ਠੀਕ ਹੈ, ਪਾਲਾ ਪਾਲਾ।
ਮੈਂ ਕੱਪੜੇ ਪਾ ਲਾਂ।
ਜਾਂ ਫੜ ਲਾ, ਉੱਥੇ ਜਾ ਕੇ ਪਾਉਂਦੇ ਆ। ਜਾ ਫੜ ਲਾ, ਫੜ ਲਾ, ਆ ਜਾ, ਆ ਜਾ।
ਉਹ ਫੜ ਲੈ, ਉੱਥੇ ਜਾ ਕੇ ਪਾਲਾਂਗੇ, ਆ ਜਾ।
ਲੁੱਦਰ ਲੁੱਦਰ ਪਾ ਲੁੱਦਰ ਪਾ
ਲੁੱਦਰ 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 ਲੁੱਦਰ
ਆਰੋ ਕਰਾ ਲਾਜੂ ਬਣਾ ਜਾ।
ਆ ਜਾ, ਆ ਜਾ, ਆ ਜਾ। ਤਾਰ ਦੇ, ਤਾਰ ਦੇ, ਤਾਰ ਦੇ, ਤਾਰ ਦੇ। ਉਹ ਹੁਣ ਨਾ ਕਿਤੇ ਬੀਤ ਕਰ ਪਿੰਡ ਵਾਲੇ।
ਮੈਂ ਓਏ ਅੱਗੇ ਓਏ ਮਲਿਆ ਤੇਲ ਤੂਲ।
ਆ ਬਲਿਆ ਯਾਰ ਮੈਂ
ਉਹ ਚੁੱਪ ਕਰ।
ਮੈਂ ਨਾ ਪੀਪਾ ਪੂਪਾ ਖਾ ਕੇ ਆਉਣਾ ਸੀ ਜਦੋਂ ਨਾਲ ਲੜਨ ਲੱਗਾ।
ਆ ਖਾ ਗਏ ਆ।
ਹੋਰ
ਚੱਲ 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 ਚੱਲ, ਕੋਈ ਨਹੀਂ ਹੁੰਦਾ।
ਆ ਵੇ ਮੇਰੇ ਪ੍ਰਸ਼ੰਸਕ।
ਲੁੱਦਰ ਲੁੱਦਰ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ
ਚੱਲ ਚੱਲ
ਇੱਕ ਮਿੰਟ, ਚਲੋ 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 ਬਾਈ ਜੀ, ਚਲੋ ਚਲੋ ਬਾਈ, ਨੇਰੀ ਲੈ ਦੋ ਨੇਰੀ।
ਇੱਕ ਮਿੰਟ ਇੱਕ ਮਿੰਟ। ਪਹਿਲਾਂ ਪਾ ਸੋਹਣਿਆ ਜੱਫੀ, ਕਿਉਂਕਿ ਤੈਨੂੰ ਮੈਂ ਰੋਲ ਲੈਣਾ ਬੜਾ ਈ।
ਚੱਲ ਚੱਲ ਚੱਲ, ਜੱਫੀ ਪਾ ਲਾ ਯਾਰ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਲਾਜੂ ਕਰਾ ਪਤਾ ਲੁੱਦਰ।
ਲੁੱਦਰ ਲੁੱਦਰ
ਲੁੱਦਰ ਲੁੱਦਰ, ਚੱਲ ਓਏ, ਚੱਲ ਚੱਲ ਓਏ।
ਓਏ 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 ਓ ਭਰਾ
ਚੱਲ ਚੱਲ, ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ, ਚੱਲ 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 ਚੱਲ, ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ, ਚੱਲ ਚੱਲ ਚੱਲ, ਕੋਈ ਨਹੀਂ ਹੋਇਆ।
ਉਹ ਗਲੀ ਆ।
ਚੱਲ ਚੱਲ ਚੱਲ
ਉਹ ਲੁੱਤਰਾ ਕੌਣ ਆ, ਕੌਣ ਆ?
ਚੱਲ ਚੱਲ ਚੱਲ, ਖਲੋਇਆ ਖਲੋਇਆ,
ਮੈਂ ਨਹੀਂ ਲੜਨਾ, ਮੈਂ ਨਹੀਂ ਲੜਨਾ।
ਕੋਈ ਨਹੀਂ ਦਾ, ਕੋਈ ਨਹੀਂ ਦਾ, ਕੋਈ ਨਹੀਂ ਦਾ, ਕੋਈ ਨਹੀਂ ਦਾ।
ਮੈਂ ਨਹੀਂ ਲੜਨਾ,
ਕੋਈ ਨਹੀਂ ਦਾ, ਕੋਈ ਨਹੀਂ ਦਾ, ਕੋਈ ਨਹੀਂ ਦਾ, ਚੱਲ ਚੱਲ।
ਮੈਂ ਨਹੀਂ ਲੜਨਾ। ਓ ਛੱਡ ਦੇ, ਓ ਛੱਡ ਦੇ।
ਚੱਲ ਚੱਲ।
ਉਹ ਬੰਦਾ ਮਾਰ।
ਬਸ ਬਸ, ਓਏ ਚੱਲ।
ਉਹ ਬਸ ਬਸ ਯਾਰ, ਬਸ ਬਸ ਬਾਬੇ ਬਸ।
ਓਏ ਬਸ, ਕੀ ਹੋ ਗਿਆ ਇਹਨੂੰ ਓਏ? ਓ ਠੀਕ ਆ,
ਉਹ ਠੀਕ ਆ, ਠੀਕ ਆ।
ਲੈ।
ਆਏ ਚੁੱਕ ਲੋ, ਚੁੱਕ ਲੋ, ਚੁੱਕ ਲੋ।
ਓ ਤੂੰ ਹੀ ਧੱਕਾ ਕੀਤਾ ਮੇਰੇ ਨਾਲ, ਮੇਰੇ ਨਾਲ ਧੱਕਾ ਕੀਤਾ।
ਉਹ ਨਹੀਂ ਸਾਲਾ। ਉਹ ਮੈਂ ਉਹ ਜਾ ਉਹ ਨਹੀਂ ਆ।
ਓ ਬੰਦਾ ਗਲਤ ਹੈ,
ਉੱਠ ਉੱਠ ਉੱਠ।
ਮੇਰੇ ਨਾਲ ਧੱਕਾ ਕੀਤਾ
ਉੱਠ ਉੱਠ।
ਉਹ
ਤੁਸੀਂ।
ਆਇਆ ਆਇਆ, ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ, ਕੋਈ ਨਹੀਂ, ਬਹਿ ਜਾ, ਬਹਿ ਜਾ।
ਯਾਰ ਗੁਰੂਆ, ਮੈਂ ਟੈਨਸ਼ਨ ਲਈ ਨਾ। ਬਹਿ ਬਹਿ ਇੱਥੇ, ਬਹਿ ਬਹਿ ਗੁਰੂਆ, ਬਹਿ ਬਹਿ।
ਓ ਮੈਂ ਨਹੀਂ ਬੜਾ ਤੁਹਾਡੇ ਲਾਗੇ, ਤੁਸੀਂ ਮੇਰੀ ਬੇਇੱਜ਼ਤੀ ਕਰਾਤੀ ਪਿੰਡ ਵਾਲਿਆਂ ਸਾਹਮਣੇ।
ਗੁਰੂਆ, ਓ ਮਾਮਾ, ਤੈਨੂੰ ਕਿਹਾ ਤੂੰ ਦਾ ਨਹੀਂ ਵਜਾ ਤੇ
ਕੀ ਹੋ ਗਿਆ?
ਤੇ ਤੋਂ ਦਾ ਨਹੀਂ ਵੱਜਾ, ਹੁਣ ਅਸੀਂ
ਹਾਂ।
ਤੇਰੇ ਕੋ
ਕਰਦੇ।
ਓ ਜਾਓ ਜਾ ਭਾਜੋ, ਮੈਂ ਨਹੀਂ ਤੁਹਾਡੇ ਲਾਗੇ ਬਹਿਣਾ।
ਜਾ ਓਏ। ਉਹ ਲੈ ਮੰਨਦਾ ਨਹੀਂ। ਓ ਜਾ ਓਏ।
ਲਵਾ ਦੇ ਨਾ।
ਬੜਾ ਬੜਾ ਮੱਛਰ ਦਾ ਬੜਾ ਹੈ।
ਬੜਾ ਮੱਛਰ ਦਾ ਮੈਂ ਜੇ ਉਹ
ਹੋ ਨਹੀਂ ਕਿਦਾ।
ਟਿੰਗਲਿੰਗ ਟਿੰਗਲਿੰਗ।